ਭਾਰਤ ਇਹਦੇ ਵਿੱਚ ਨਹੀਂ ਆਉਂਦਾ। ਤੁਹਾਨੂੰ ਦੱਸ ਦਈਏ ਕਿ ਭਾਰਤ ਪਹਿਲਾਂ ਹੀ 1.5 ਕਰੋੜ ਦੀ ਆਬਾਦੀ ਵਾਲਾ ਮੁਲਕ ਹੈ, ਉਹ ਤਾਂ ਇਹਦੇ ਵਿੱਚ ਆਉਂਦਾ ਹੀ ਨਹੀਂਗਾ। ਇਹ ਤਾਂ ਸਿਰਫ ਉਹਨਾਂ ਮੁਲਕਾਂ ਵਾਸਤੇ ਹੈਗੇ ਆ ਜਿਹੜੇ ਮੁਲਕ ਜਿਹੜੇ ਆ ਬਹੁਤ ਛੋਟੀ ਗਿਣਤੀ ਵਾਲੇ ਆ ਔਰ ਜਿਨ੍ਹਾਂ ਦੇ ਲੋਕ ਜਿਹੜੇ ਆ ਬਹੁਤ ਘੱਟ ਜਿਹੜੇ ਅਮਰੀਕਾ ਵਿੱਚ ਆਉਂਦੇ ਆ, ਯਾਨੀ ਕਿ ਉਹਨਾਂ ਦਾ ਕਲਚਰ ਜਿਹੜਾ ਆ ਅਮਰੀਕਾ ਵਿੱਚ ਬਹੁਤ ਘੱਟ ਹੈ। ਇੱਥੇ ਦੱਸਣਾ ਬਣਦਾ ਕਿ ਇਹ ਜਿਹੜਾ ਵੀਜ਼ਾ ਸ਼ੁਰੂ ਤਾਂ ਕੀਤਾ ਗਿਆ ਸੀਗਾ, ਜਿਹਦਾ ਨਾਮ ਰੱਖਿਆ ਸੀਗਾ ਡਾਇਵਰਸਿਟੀ ਵੀਜ਼ਾ। ਇਹਦੇ ਵਿੱਚ ਇਹਦਾ ਮਤਲਬ ਇਹ ਹੈ ਕਿ ਵੱਖ-ਵੱਖ ਭਾਂਤ ਦੇ ਲੋਕਾਂ ਦਾ ਇੱਥੇ ਹੋਣਾ ਜ਼ਰੂਰੀ ਹੈ। ਉਹਦਾ ਰੀਜਨ ਇਹ ਹੈ ਕਿ ਜੇ ਤੁਸੀਂ ਵੱਖ-ਵੱਖ ਕੰਟਰੀਆਂ ਦੇ ਵੱਖ-ਵੱਖ ਜਿਹੜੇ ਲੋਕ ਹੈਗੇ ਆ, ਚਾਹੇ ਉਹ ਵੱਖਰੇ ਵੱਖਰੇ ਕਲਚਰ ਦੇ ਲੋਕ ਹੈ, ਉਹ ਜਦੋਂ ਇੱਥੇ ਆਉਣਗੇ ਤੇ ਉਹਨਾਂ ਦੇ ਨਾਲ ਪ੍ਰਵਾਸ ਦੇ ਨਾਲ ਬਿਜ਼ਨਸ ਵੀ ਆਊਗਾ, ਲੋਕਾਂ ਦੇ ਨਾਲ ਨਾਲ ਇੱਥੇ ਜਿਹੜਾ ਆ ਕਹਿ ਲਓ ਕਿ ਸੈਰ ਸਪਾਟੇ ਨੂੰ ਵੀ ਹੁੰਗਾਰਾ ਮਿਲੇਗਾ। ਜਦੋਂ ਤੁਹਾਨੂੰ ਪਤਾ ਇੱਕ ਪਰਿਵਾਰ ਇੱਥੇ ਆਉਂਦਾ ਹੈ, Greencard ਹੁੰਦਾ, ਸਿਟੀਜ਼ਨ ਹੁੰਦਾ, ਉਹ ਗਾਂਹ ਫਿਰ ਆਪਣੇ ਪਰਿਵਾਰ ਨੂੰ ਅਪਲਾਈ ਕਰਦਾ, ਉਹ ਇੱਥੇ ਆਉਂਦੇ ਆ। ਸੋ ਇਸ ਕਰਕੇ ਇਹ ਇੱਕ ਇਨਕਰੇਜਮੈਂਟ ਦੇ ਤੌਰ ਤੇ ਉਹਨਾਂ ਕੰਟਰੀਆਂ ਵਾਸਤੇ ਇਹ ਸੀਗਾ ਕਿ ਜਿਹੜੇ ਲੋਕ ਛੋਟੀ ਵਸੋਂ ਵਾਲੇ ਹੈਗੇ ਆ, ਘੱਟ ਵਸੋਂ ਵਾਲੀਆਂ ਕੰਟਰੀਆਂ ਹੈਗੀਆਂ, ਉਹਨਾਂ ਨੂੰ ਇਹ ਪ੍ਰਿਵਿਲੇਜ ਦਿੱਤੀ ਗਈ ਸੀ ਕਿ ਉਹ ਇੱਕ ਲੋਟਰੀ ਸਿਸਟਮ ਜਿਹੜਾ ਆਨਲਾਈਨ ਐਪਲੀਕੇਸ਼ਨ ਭਰਦੇ ਆ, ਉਸ ਤੋਂ ਬਾਅਦ ਉਹਨਾਂ ਐਪਲੀਕੇਸ਼ਨਾਂ ਦੇ ਵਿੱਚੋਂ ਚੋਣ ਕੀਤੀ ਜਾਂਦੀ ਹੈ, ਫਿਰ ਉਹਨਾਂ ਨੂੰ ਜਿਹੜਾ ਹੈਗਾ ਵੀਜ਼ਾ ਅਪਲਾਈ ਕਰਨ ਵਾਸਤੇ ਸੱਦਿਆ ਜਾਂਦਾ, ਇੰਟਰਵਿਊ ਲਈ ਜਾਂਦੀ ਹੈ। ਜੇ ਉਹ ਇੰਟਰਵਿਊ ਪਾਸ ਕਰ ਜਾਂਦੇ ਆ ਤੇ ਫਿਰ ਉਹ ਇੱਥੇ ਆ ਸਕਦੇ ਆ। ਪਰ ਹਾਂ, ਭਾਰਤ ਇਹਦੇ ਵਿੱਚ ਨਹੀਂ ਆਉਂਦਾ। ਭਾਰਤ ਨੂੰ ਤਾਂ ਤੁਸੀਂ ਦੇਖਦੇ ਹੋ ਅੰਬੈਸੀਆਂ ਦੇ ਬਾਹਰ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ, ਹਜ਼ਾਰਾਂ ਦੇ ਵਿੱਚੋਂ ਕੋਈ 100-150 ਬੰਦੇ ਨੂੰ ਵੀਜ਼ਾ ਮਿਲਦਾ।
ਜੀ ਜੀ ਬਿਲਕੁਲ।
ਉਹ ਵੀਜ਼ਾ ਮਿਲਣ ਤੋਂ ਬਾਅਦ ਫਿਰ ਐਂਟਰੀ ਇੱਥੇ ਕਿੰਨਿਆਂ ਕੋਲ ਮਿਲਦੀ ਆ, ਉਹ ਵੱਖਰੀ ਗੱਲ ਹੈ।